ਬੇਸ਼ੱਕ ਗਰਮੀ ਦਾ ਪ੍ਰਕੋਪ ਵੇਖਣ ਨੂੰ ਮਿਲ ਰਿਹਾ ਹੈ, ਪਰ ਇਸ ਦੇ ਵਿਚਾਲੇ ਹੋਈ ਬਰਸਾਤ ਕਾਰਨ ਲੋਕਾਂ ਨੂੰ ਕੁਝ ਰਾਹਤ ਜ਼ਰੂਰ ਮਿਲੀ ਹੈ। ਉੱਥੇ ਹੀ ਸਬਜ਼ੀਆਂ ਦੇ ਰੇਟਾਂ ਵਿੱਚ ਵੀ ਵਾਧਾ ਹੋਇਆ ਹੈ, ਦਿਖਾਈ ਦੇ ਰਿਹਾ ਹੈ। ਉਧਰ Ludhiana ਦੇ ਸਬਜ਼ੀ ਮੰਡੀ ਦੇ ਵਿੱਚ ਲੋਕਾਂ ਨੇ ਜਿੱਥੇ ਸਬਜ਼ੀ ਖਰੀਦਦੇ ਹੋਏ ਨਜ਼ਰ ਆਏ, ਉੱਥੇ ਹੀ ਉਹਨਾਂ ਦਾ ਕਹਿਣਾ ਹੈ ਸਬਜ਼ੀਆਂ ਦੀਆਂ ਕੀਮਤਾਂ ਵਿੱਚ ਇਜ਼ਾਫਾ ਹੋਣ ਦੇ ਨਾਲ ਦੋ ਗੁਣਾ ਜੇਬ ਤੇ ਅਸਰ ਪਿਆ ਹੈ।
ਸਬਜ਼ੀ ਖਰੀਦਣ ਆਏ ਹੋ ਜੀ, ਕਿਵੇਂ ਦੇ ਦਿਓ?
ਜਿੱਦਾਂ ਮੈਂ ਟਿੰਡੇ ਲਿੱਤੇ ਆ, 80 ਰੁਪਏ ਕਿਲੋ ਦੇ ਟਿੰਡੇ ਹੀ ਆ।
ਪਹਿਲਾਂ ਕੀ ਰੇਟ ਸੀ ਜੀ?
ਪਹਿਲਾਂ ਮੈਂ ਵੀ 40।
40। ਕਿਹੜੀ ਕਿਹੜੀ ਸਬਜ਼ੀਆਂ ਦੇ ਰੇਟ, ਕਿਹੜੀ ਕਿਹੜੀ ਚੀਜ਼ਾਂ ਦੇ ਰੇਟ ਵਧੇ ਆ?
ਸਾਰਿਆਂ ਦੇ ਵਧੇ ਆ ਭਈਆ, ਜਿੱਦਾਂ ਪਿਆਜ਼ ਦੇਖ ਲਓ, ਆਲੂ ਦੇਖ ਲਓ, 120 ਦੇ 5 ਕਿਲੋ ਆਲੂ। ਬਹੁਤ ਜ਼ਿਆਦਾ ਮਹਿੰਗਾਈ ਹੋ ਗਈ ਹੈ।
ਕੀ ਲੱਗਦਾ
ਪਹਿਲਾਂ ਨਾਲੋਂ ਕਿੰਨਾ ਕੁ ਅਸਰ ਹੈਗਾ ਜੀ?
ਡਬਲ ਟ੍ਰਿਪਲ ਅਸਰ ਹੈ ਭਈਆ।
ਕੀ ਲੱਗਦਾ?
ਆਮ ਬੰਦਾ ਤੇ ਖਾ ਹੀ ਨਹੀਂ ਸਕਦਾ।
ਕੀ ਲੱਗਦਾ ਜੇਬ ਤੇ ਅਸਰ ਪਿਆ ਜਿਹੜਾ?
ਜੇਬ ਤੇ ਪੁੱਛੋ ਕਿੰਨਾ ਜ਼ਿਆਦਾ, ਬਹੁਤ ਜ਼ਿਆਦਾ ਅਸਰ ਪਿਆ ਵਾ।
ਰਸੋਈ ਚਲਾਣੀ ਔਖੀ ਹੈ।
ਬਹੁਤ, ਬਿਲਕੁਲ ਸਹੀ ਗੱਲ ਹੈ ਭਈਆ, ਸਬਜ਼ੀਆਂ ਦੇ ਰੇਟ ਹੀ ਇੰਨੇ ਆ।
ਹਾਂਜੀ ਸਰ, ਸਬਜ਼ੀ ਖਰੀਦਣ ਆਏ ਹੋ, ਕਿੰਨਾ ਕੁ ਅਸਰ ਪੈ ਰਿਹਾ ਜੇਬ ਤੇ? ਹੁਣ ਸਬਜ਼ੀ ਦੇ ਰੇਟ ਕਹਿੰਦੇ ਵਧੇ ਹੋਏ ਨੇ।
ਤਕਰੀਬਨ ਦੁੱਗਣੇ ਰੇਟ ਤੇ ਹੀ ਹੈ ਜੀ ਸਾਰੀ ਸਬਜ਼ੀ।
ਜੀ।
ਜਿਹੜੀ ਮਰਜ਼ੀ ਲੈ ਲਓ।
ਕਿੰਨਾ ਕੁ ਫਰਕ ਜੀ, ਪਿਆਜ਼ ਦੀ ਗੱਲ ਕਰੀਏ, ਆਲੂਆਂ ਦੀ ਗੱਲ ਕਰੀਏ, ਪਹਿਲਾਂ?
ਪਿਆਜ਼ ਵੀ ਡਬਲ ਰੇਟ ਹੋਏ ਪਏ ਆ ਜੀ। 200 ਰੁਪਏ ਦੇ 5 ਕਿਲੋ, 225 ਦੇ 5 ਕਿਲੋ ਹੋਏ ਪਏ।
ਪਹਿਲਾਂ ਕੀ ਰੇਟ ਸੀ ਜੀ?
ਪਹਿਲਾਂ 100, 110।
ਜੀ। ਕੀ ਲੱਗਦਾ ਆਮਦਨ ਘੱਟ ਆ, ਖਰਚੇ ਜ਼ਿਆਦੇ?
ਆਮਦਨੀ ਹੈ ਨਹੀਂ, ਖਰਚੇ ਡਬਲ ਹੋਏ ਪਏ।
ਕੀ ਲੱਗਦਾ ਇਹ ਗਰਮੀ ਜ਼ਿਆਦਾ ਕਰਕੇ ਹੈ ਜਾਂ ਵੀ ਹੁਣ ਤਾਂ ਮੌਸਮ ਦੇ ਵਿੱਚ ਵੀ ਗਿਰਾਵਟ ਆ ਗਈ ਹੈ?
ਹਾਂਜੀ, ਕੱਲ੍ਹ ਦੀ ਮੌਸਮ 'ਚ ਗਿਰਾਵਟ ਹੈਗੀ ਸ਼ਾਮ ਦੀ।
ਜੀ।
ਪਰ ਇਹ ਹੈਗਾ ਕਿ ਮਹਿੰਗਾਈ ਤਾਂ ਬਹੁਤ ਜ਼ਿਆਦਾ ਹੱਦ ਤੋਂ ਪਾਰ ਹੋਈ ਪਈ ਹੈ। ਖਰਚੇ ਕਰਨੇ ਬਹੁਤ ਔਖੇ ਹੋਏ ਪਏ, ਕੀ ਕਰੀਏ?
ਜੇਬ ਤੇ ਦੋ ਗੁਣਾ ਅਸਰ ਪੈ ਗਿਆ।
ਦੋ ਗੁਣਾ ਵੀ ਪਾਰ ਹੀ ਹੋ ਗਿਆ ਜੀ।
ਇਹ ਸਾਰੀਆਂ ਸਬਜ਼ੀਆਂ ਤੇ ਵਧੇ ਜਾਂ ਕੁਛ ਕੁਛ?
ਤਕਰੀਬਨ ਸਾਰੀਆਂ ਸਬਜ਼ੀਆਂ ਜੀ।
ਓਕੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।